ਗਿਆਨੀ ਕਾ ਏਕੈ ਰੰਗ, ਗਿਆਨੀ ਕੇ ਨਾਮ ਆਧਾਰ, ਗਿਆਨੀ ਸਦਾ ਸਦ ਜਾਗਤ, ਗਿਆਨੀ ਨੂੰ ਪਰਮਾਨੰਦ, ਗਿਆਨੀ ਤੂੰ ਸਾਹਿਬ ਨਿਵਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੇ ਪਵਿੱਤਰ ਸਥਾਨ ਵਿੱਚ ਆ ਕੇ ਬਾਬਾ ਜੀ ਦੀਆਂ ਰਹਿਮਤਾਂ ਲੈਣ ਆਈਆਂ ਸੰਗਤਾਂ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਚੁਪਹਿਰਾ ਸਾਹਿਬ ਵਿੱਚ ਬਹੁਤ ਸਾਰੀਆਂ ਸੰਗਤਾਂ ਆ ਕੇ ਬਾਬਾ ਜੀ ਦੀ ਗੁਰਬਾਣੀ, ਜੋ ਅੰਮ੍ਰਿਤ ਬਾਣੀ, ਸੁਖਮਨੀ ਸਾਹਿਬ ਜੀ ਦਾ ਔਰ ਚੁਪਹਿਰਾ ਸਾਹਿਬ ਵਿੱਚ ਜਪਜੀ ਸਾਹਿਬ ਜੀ ਦਾ ਪਾਠ, ਚੌਪਈ ਸਾਹਿਬ ਜੀ ਦਾ ਪਾਠ ਔਰ ਸੁਖਮਨੀ ਸਾਹਿਬ ਜੀ ਦੇ ਪਾਠ ਤੋਂ ਬਾਅਦ ਆਨੰਦ ਸਾਹਿਬ ਜੀ ਤੋਂ ਬਾਅਦ ਅਰਦਾਸ ਹੁੰਦੀ ਹੈ ਜੀ 4 ਵਜੇ। ਇੱਥੇ ਸਾਨੂੰ ਆਂਦਿਆਂ ਨੂੰ ਤਕਰੀਬਨ ਤਕਰੀਬਨ 25 ਸਾਲ ਹੋ ਗਏ ਜੀ।
ਤੁਹਾਨੂੰ?
ਬਾਬਾ ਜੀ ਦੀ ਇੰਨੀ ਕੁ ਕਿਰਪਾ ਹੈ ਸਤਿਗੁਰ ਦੀ, ਸਾਰੀਆਂ ਸੰਗਤਾਂ ਦੀ ਕਿਰਪਾ ਸਤਿਗੁਰ ਜੀ ਦੀ। ਬਾਬਾ ਜੀ ਚੁਪਹਿਰਾ ਸਾਹਿਬ ਵਿੱਚ ਆਪ ਮੌਜੂਦ ਹੁੰਦੇ ਹਨ ਜੀ, ਸਾਰੇ ਸੰਗਤਾਂ ਉੱਤੇ ਆਪਣਾ ਆਸ਼ੀਰਵਾਦ ਦਿੰਦੇ ਹਨ ਜੀ।
ਜਦੋਂ ਆਏ ਸੀ ਕੀ ਸੀ ਤੇ ਅੱਜ ਕੀ ਹੈ?
ਵਾਹਿਗੁਰੂ ਜੀ, ਜਦੋਂ ਅਸੀਂ ਬਾਬਾ ਜੀ ਦੇ ਚੁਪਹਿਰਾ ਸਾਹਿਬ, ਚੁਪਹਿਰਾ ਵਿੱਚ ਹਾਜ਼ਰੀ ਭਰਦੇ ਹਾਂ, ਬਾਬਾ ਜੀ ਤੋਂ ਬਹੁਤ ਕੁਛ ਹੀ ਮਿਲਿਆ ਜੀ। ਬਾਬਾ ਜੀ ਨੇ ਸਾਡੇ ਇੰਨੇ ਦੁੱਖ ਦੂਰ ਕੀਤੇ, ਸਾਡੇ ਕਲੇਸ਼ਾਂ ਦਾ ਨਾਸ਼ ਕੀਤਾ ਔਰ ਸਾਨੂੰ ਇੱਥੋਂ ਤੱਕ ਪਹੁੰਚਾਇਆ ਜੀ। ਮਹਾਰਾਜ ਜੀ ਦੇ ਬਹੁਤ ਹੀ ਕਿਰਪਾ।
ਅੱਛਾ, ਪਹਿਲੇ ਕੀ ਕਰਦੇ ਸੀ ਤੇ ਹੁਣ ਕੀ ਹੈ?
ਵਾਹਿਗੁਰੂ ਦੀ ਕਿਰਪਾ ਹੈ ਜੀ। ਪਹਿਲਾਂ ਮਹਾਰਾਜ ਦੀ ਸਾਡੇ ਕੋਲ ਕੁਛ ਵੀ ਨਹੀਂ ਸੀ, ਹੁਣ ਅੱਜ ਸਤਿਗੁਰ ਦੀ ਕਿਰਪਾ ਨਾਲ ਮਹਿਲ ਮਾੜੀਆਂ ਬਾਬਾ ਜੀ ਦੇ ਵਰਸਾਏ ਹੋਏ ਗ੍ਰਹਿ ਵਿਖੇ ਆਪਾਂ ਸੇਵਨ ਕਰਦੇ ਜੀ।
ਬਹੁਤ ਖੁਸ਼ ਹੋ ਸੇਵਾ?
ਅਸੀਂ ਇੱਥੇ ਬਹੁਤ ਖੁਸ਼ ਹਾਂ ਜੀ ਔਰ ਹਰ ਐਤਵਾਰ ਦੀ ਤਰ੍ਹਾਂ ਅਸੀਂ ਇੱਥੇ ਲੰਗਰ ਘਰ ਵਿੱਚ ਜਾ ਕੇ ਸੇਵਾ ਵੀ, ਬਰਤਨਾਂ ਦੀ ਸੇਵਾ ਔਰ ਸਬਜ਼ੀ ਭਾਜੀ ਦੀ ਸੇਵਾ ਕਰਦੇ ਹਾਂ ਜੀ, ਜੋ ਕਿ ਬਾਬਾ ਜੀ ਦੀ ਕਿਰਪਾ ਨਾਲ ਹੀ ਹੁੰਦੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਜਿਹੜੀਆਂ ਸੰਗਤਾਂ ਬਾਬਾ ਦੀਪ ਸਿੰਘ ਦਰ ਤੇ ਦਰਸ਼ਨ ਕਰਨ ਆਈਆਂ ਆ, ਉਹਨਾਂ ਨੂੰ ਸਾਰਿਆਂ ਨੂੰ ਮੈਂ ਕਹਿੰਦਾ ਜੀ, ਇੱਥੇ ਆਏ, ਗੁਰੂ ਘਰ ਆਏ ਜੇ, ਸ਼ਰਧਾ ਭਾਵਨਾ ਨਾਲ ਆਓ ਤੇ ਬਾਬਾ ਜੀ ਦੇ ਆ ਕੇ ਚੁਪਹਿਰਾ ਕੱਟੋ। ਇੱਥੇ ਹਰ ਮੁਰਾਦ ਤੁਹਾਡੀ ਪੂਰੀ ਹੁੰਦੀ ਜੇ। ਕਦੀ ਸ਼ੰਕਾ ਨਾ ਰੱਖਿਓ ਕੋਈ ਵੀ, ਇੱਕ ਮਨ ਕਰਕੇ ਆਓ ਤੇ ਮਹਾਰਾਜ ਦੀ ਕਿਰਪਾ ਨਾਲ ਤੁਹਾਨੂੰ ਘਰੋਂ ਤੁਰਦਿਆਂ ਹੀ ਤੁਹਾਡੀ ਮੁਰਾਦ ਪੂਰੀ ਹੋ ਜਾਂਦੀ ਹੈ ਬਾਬਾ ਦੀ ਕਿਰਪਾ ਨਾਲ।
ਤੇ ਕਿੰਨੀ ਕੁ ਸੰਗਤਾਂ ਦਾ ਅੱਜ ਕੱਲ੍ਹ ਪੈਂਡਾ?
ਭਾਈ, ਸੰਗਤ ਤੇ ਬਹੁਤ ਆ। ਹੁਣ ਜੋ ਦਾ ਮੌਸਮ ਸਹੀ ਹੋਇਆ ਵਾ, ਉਹਦੀ ਸੰਗਤ ਦੁੱਗਣੀ ਹੋ ਗਈ ਆ। ਸਰਦੀਆਂ ਥੋੜ੍ਹੀ ਘਟ ਗਈ ਸੀ, ਪਰ ਹੁਣ ਦੁੱਗਣੀ ਹੋ ਗਈ ਸੰਗਤ ਬਹੁਤ ਜ਼ਿਆਦਾ।
ਲੋਕਾਂ ਨੂੰ ਕੀ ਸੁਨੇਹਾ ਦੇਣਾ?
ਭਾਈ, ਮੈਂ ਸੰਗਤ ਨੂੰ ਇਹੀ ਸੁਨੇਹਾ ਅੱਗੇ ਵੀ ਦਿੱਤਾ, ਤੁਹਾਨੂੰ ਕਿਹਾ ਵੀ ਸੰਗਤ ਜਿਹੜੀ ਇੱਥੇ ਆਈ ਹੈ ਦਰਸ਼ਨ ਕਰਨ, ਪੰਗਤ 'ਚ ਆਵੇ, ਜਿਸ ਤਰ੍ਹਾਂ ਪੰਗਤ ਲੱਗੀ ਆ ਤੇ ਇੱਕ ਪਾਸੇ ਸੰਗਤ ਨੂੰ ਨਿਕਲਣ ਵਾਸਤੇ, ਇੱਕ ਬਾਹਰ ਆਉਣ ਵਾਸਤੇ ਰਸਤਾ ਬਣਾਇਆ ਵਾ ਪ੍ਰਬੰਧਕਾਂ ਨੇ, ਬਹੁਤ ਵਧੀਆ ਪ੍ਰਬੰਧ ਕੀਤਾ ਵਾ। ਬਹਿਣ ਵਾਸਤੇ ਵੀ ਜਗ੍ਹਾ ਬਣਾਈਆਂ ਨੇ, ਕਾਰ ਪਾਰਕਿੰਗ ਵਾਲੀ ਜਗ੍ਹਾ ਵਿਹਲੀ ਕਰਕੇ ਉੱਥੇ ਬਹਿਣ ਨੂੰ ਹਾਲ ਬਣਾਇਆ ਬਾਬਾ ਦੇ, ਉੱਥੇ ਬੈਠੇ ਸੰਗਤ। ਰਸਤੇ ਜਿਹੜੀ ਸੰਗਤ ਬੈਠੀ ਉਹਨਾਂ ਨੂੰ ਵੀ ਕਹਿਣਾ ਵੀ ਆ ਕੇ ਅੰਦਰ ਹਾਲ 'ਚ ਬੈਠਿਆ ਕਰੋ ਤੇ ਮਰਿਆਦਾ ਨਾਲ ਦਰਸ਼ਨ ਕਰੋ, ਪੈਰ ਧੋ ਕੇ ਜਾਓ ਅੰਦਰ ਤੇ ਸੇਵਾ ਕਰੋ, ਗੁਰੂ ਮਹਾਰਾਜ ਦਰਸ਼ਨ ਕਰੋ ਤੇ ਖੁਸ਼ੀਆਂ ਪ੍ਰਾਪਤ ਕਰੋ ਜੀ।
ਅਸੀਂ ਇੱਥੇ ਮਹਾਰਾਜ ਦੇ ਘਰ ਆਉਂਦੇ ਆ, ਇੱਥੇ ਜੋ ਆਪਣੇ ਦਿਲ ਦੀ ਤਮੰਨਾ, ਜੋ ਮੰਗਦੇ ਹੋ ਤੁਸੀਂ, ਇੱਥੇ ਪ੍ਰਤੱਖ ਮਿਲਦਾ, ਪਰ ਸੱਚੇ ਦਿਲੋਂ ਆਓ ਔਰ ਰੱਬ ਦਾ ਨਾਮ ਧਿਆ ਕੇ ਆਓ ਤੇ ਆਪਣਾ ਨਾਮ ਜਪੋ। ਮਹਾਰਾਜ ਕਹਿੰਦੇ ਨੇ ਭਗਤੀ ਮੇ ਸ਼ਕਤੀ ਹੈ। ਬਾਬਾ ਦੀਪ ਸਿੰਘ ਦੀ ਐਸੋ ਜੀ ਕਰਾਮਾਤ ਆ, ਜਿਹੜਾ ਜਿਹੜਾ ਇੱਥੇ ਆਉਂਦਾ ਉਹ ਝੋਲੀਆਂ ਭਰ ਕੇ ਜਾਂਦਾ। ਇੱਥੋਂ ਸਾਨੂੰ ਬੜਾ ਕੁਛ ਮਿਲਿਆ ਸੀ, ਦੱਸ ਨਹੀਂ ਸਕਦੇ ਜੀ।
ਤੁਹਾਨੂੰ ਕੀ ਮਿਲਿਆ ਜ਼ਿੰਦਗੀ 'ਚ?
ਮੈਂ ਦੂਸਰਾ ਚੁਪਹਿਰਾ, ਮੈਨੂੰ ਮਹਾਰਾਜ ਦੀ ਇੰਨੀ ਬਖਸ਼ਿਸ਼ ਹੋਈ ਆ, ਮੈਨੂੰ ਉਹ ਚੀਜ਼ਾਂ ਮਿਲ ਗਈਆਂ ਨੇ, ਆਪਾਂ ਕੀ ਦੱਸਣੀ ਆ, ਦੱਸ ਕੇ ਕੀ ਲੈਣਾ ਹੁਣ। ਜੋ ਜੋ ਮਹਾਰਾਜ ਦਾ ਜੋ ਦਿਲ ਦੀ ਤਮੰਨਾ ਪੂਰੀ ਹੋ ਰਹੀ ਆ ਉਹਦੇ ਸੱਚਖੰਡ ਵਾਸੀ ਦੀ।
ਜਦੋਂ ਆਏ ਸੀ ਸੋਚਿਆ ਸੀ ਇਦਾਂ ਹੋਏਗਾ?
ਮੈਂ ਸੋਚਿਆ ਸੀ, ਮੈਂ ਕਿਹਾ ਬਾਬਾ ਜੀ ਮੈਨੂੰ ਕੋਈ ਨਿਸ਼ਾਨੀ ਦਿਓ, ਮੈਨੂੰ ਪਹਿਲੇ ਦਿਨ ਹੀ ਬਾਬੇ ਨੇ ਨਿਸ਼ਾਨੀ ਦੇ ਦਿੱਤੀ, ਉਹ ਵੀ ਨਹੀਂ ਦੱਸਣ ਵਾਲੀ। ਜੇ ਕਿਸੇ ਨੇ ਵੇਖਣੀ ਹੋਵੇ ਤਾਂ ਮੇਰੇ ਕੋਲ ਆ ਕੇ ਦੇਖ ਸਕਦਾ।
ਅੱਛਾ, ਮਿਹਰ ਹੋਈ ਹੈ।
ਹਾਂਜੀ ਹਾਂਜੀ, ਬੜੀ ਕਿਰਪਾ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋ?
ਮੈਂ ਸੁਨੇਹਾ ਦਿੰਦਾ ਕਿ ਮਹਾਰਾਜ ਦੀ ਬਾਣੀ ਪੜ੍ਹੋ ਔਰ ਘਰ ਵੀ ਪੜ੍ਹੋ, ਇੱਥੇ ਵੀ ਆ ਕੇ ਪੜ੍ਹੋ, ਔਰ ਸੱਚੇ ਦਿਲੋਂ ਆਓ, ਸੱਚੇ ਹਿਰਦੇ ਨਾਲ ਆਓ ਤੇ ਪੂਰਾ ਤਨੋ ਮਨੋ ਹੋ ਕੇ ਆਓ। ਮਹਾਰਾਜ ਤੁਹਾਡੇ ਖੈਰ ਪਾਏਗਾ ਝੋਲੀਆਂ ਦੇ ਵਿੱਚ। ਕਦੀ ਪ੍ਰਤੱਖ ਪਹਿਰਾ ਆ ਮਹਾਰਾਜ ਦੇ ਘਰ ਦਾ, ਕਦੀ ਇੱਥੋਂ ਖਾਲੀ ਨਹੀਂ ਗਿਆ, ਕੋਈ ਵੀ ਨਹੀਂ ਖਾਲੀ ਗਿਆ।
ਅੱਛਾ, ਲੱਖਾਂ ਦੀ ਗਿਣਤੀ ਜਾਂਦੀ ਸੰਗਤ।
ਮੈਂ ਕਿਹਾ ਕਰੋੜਾਂ ਦੀ ਗਿਣਤੀ 'ਚ ਹਰ ਇੱਕ ਦੀ ਤਮੰਨਾ ਪੂਰੀ ਹੁੰਦੀ ਆ। ਬਾਬੇ ਦੇ ਘਰ ਦੇ ਅਜੇ ਵੀ ਲਾਈਨਾਂ ਲੱਗੀ ਦੀਆਂ ਨੇ, ਕਿਰਪਾ ਬਾਬੇ ਦੀ ਆ। ਮੇਰਾ ਇਹੋ ਸੰਦੇਸ਼ ਆ ਕਿ ਨਾਮ ਜਪੋ ਔਰ ਸੱਚੇ ਦਿਲੋਂ ਆਓ। ਜਿਸ ਦਾ ਕੰਮ ਨਹੀਂ ਹੁੰਦਾ, ਬਾਬਾ ਦੀਪ ਸਿੰਘ ਦੇ ਚਰਨਾਂ 'ਚ ਸੱਚੇ ਦਿਲੋਂ ਆ ਜਾਓ, ਉਹਦਾ ਕੰਮ ਹੁੰਦਾ। ਮੈਂ ਕਹਿੰਦਾ, ਮੈਂ ਵਾਅਦੇ ਨਾਲ ਕਹਿੰਦਾ।
ਬਹੁਤ ਵਧੀਆ ਜੀ, ਚਮਤਕਾਰ ਹੁੰਦੇ ਲੋਕਾਂ ਨਾਲ। ਬੱਚੇ ਜਿਸ ਤਰ੍ਹਾਂ ਮੰਨ ਲਓ ਲੋਕਾਂ ਦੇ ਠੀਕ ਨਹੀਂ ਆ ਤੇ ਇੱਥੇ ਆ ਕੇ ਮੱਥਾ ਟੇਕਦੇ ਆ ਤੇ ਬਹੁਤ ਵਧੀਆ ਜੀ।
ਸਵੇਰ ਦੀ ਵਾਹਿਗੁਰੂ ਜੀ ਸੰਗਤ ਆਉਂਦੀ ਆ, ਚੁਪਹਿਰਾ ਸਾਹਿਬ ਕੱਟਦੀ ਆ।
ਕੀ ਕਹਿਣਾ ਚਾਹੋ?
ਚੁਪਹਿਰਾ ਸਾਹਿਬ ਕੱਟਦੀ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਲੋਕੀ ਮਨੋਂ ਤਨੋਂ ਆਉਂਦੇ ਆ, ਪਾਠ ਕਰਦੇ ਆ ਪੂਰੀ ਸ਼ਰਧਾ ਨਾਲ। ਸੰਗਤ ਗਰਮੀ ਕਾਰਨ ਵਾਧੂ, ਗਰਮੀ ਵਾਧੂ ਹੋਣ ਡਿਆ ਵੀ ਆ। ਮਤਲਬ ਬਹੁਤ ਮਹਾਰਾਜ ਬਾਬਾ ਦੀਪ ਸਿੰਘ ਦੀ ਕਿਰਪਾ ਆ, ਸੰਗਤ ਵਾਧੂ ਆ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਵਾ ਤੇ ਬੜੀ ਬਾਬਾ ਜੀ ਦੀ ਕਿਰਪਾ ਬਹੁਤ ਵਧੀਆ।
ਬੜੀ ਦੂਰੋਂ ਦੂਰੋਂ ਸੰਗਤ, ਚੰਡੀਗੜ੍ਹ ਤੱਕ ਸੰਗਤ ਆਉਣ ਰਹੀ ਹੈ ਜੀ, ਹਰਿਆਣੇ 'ਚੋਂ ਆ ਰਹੀ ਸੰਗਤ, ਬਹੁਤ ਜ਼ਿਆਦਾ ਸੰਗਤ ਆ ਰਹੀ।
ਫਾਜ਼ਿਲਕਾ, ਚੰਡੀਗੜ੍ਹ, ਸਾਰੇ ਕਿਤੋਂ ਸੰਗਤ ਆ ਰਹੀ ਆ।
ਬਾਬਾ ਜੀ, ਜੋ ਮਨੋਂ ਮੰਗੀਏ ਮਨੋਕਾਮਨਾ ਪੂਰੀਆਂ ਹੁੰਦੀਆਂ ਵਾ, ਚੜ੍ਹਦੀ ਕਲਾ ਹੁੰਦੀ ਆ। ਗੁਰੂ ਘਰ ਆਉਣਾ ਚਾਹੀਦਾ ਸੱਚੇ ਦਿਲੋਂ ਮਹਾਰਾਜ ਦੇ ਗੁਰੂ ਘਰ ਸੱਚੇ ਦਿਲੋਂ ਆਵਾਂਗੇ ਤੇ ਸਭ ਕੁਝ ਪੂਰਾ ਹੋਊਗਾ, ਸਭ ਕੁਝ ਮਿਲੂਗਾ।
ਕਿੰਨੇ ਸਾਲ ਤੋਂ ਆ ਰਹੇ ਹੋ? ਕਿੰਨੇ ਸਾਲ ਤੋਂ ਆ ਰਹੇ ਹੋ ਜੀ?
ਮੈਨੂੰ ਭਾਜੀ 6-7 ਸਾਲ ਹੋ ਗਏ।
ਅੱਛਾ, ਤੇ ਕੀ ਸਭ ਕੁਝ ਮਿਲਦਾ ਇੱਥੇ?
ਹਾਂਜੀ ਹਾਂਜੀ, ਸਭ ਕੁਝ ਮਿਲਦਾ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ ਚੁਪਹਿਰਾ ਸਾਹਿਬ ਬਾਰੇ?
ਚੁਪਹਿਰਾ ਸਾਹਿਬ ਤੇ ਗੁਰੂ ਘਰ ਦੀਆਂ ਹਰ ਤਰ੍ਹਾਂ ਦੀਆਂ ਖੁਸ਼ੀਆਂ ਪ੍ਰਾਪਤ ਹੋ ਰਹੀਆਂ ਜੀ। ਚੁਪਹਿਰਾ ਸਾਹਿਬ ਕੱਟਦੇ ਨੂੰ ਮੈਨੂੰ 7 ਸਾਲ ਹੋ ਗਿਆ। ਜੋ ਜੋ ਬਾਬਾ ਜੀ ਕੋਲ ਮੰਗਿਆ, ਉਹਨਾਂ ਨੇ ਹਾਜ਼ਰ ਨਾਜ਼ਰ ਹੋ ਕੇ ਦਿੱਤਾ ਜੀ।
ਕਦੀ ਸੋਚਿਆ ਹੀ ਜ਼ਿੰਦਗੀ 'ਚ ਏਦਾਂ ਹੋਊਗਾ ਬਦਲਾਅ ਸਭ ਕੋਈ?
ਬਦਲਾਅ ਫਿਰ ਜੇ ਆਪਾਂ ਗੁਰੂ ਨਾਲ ਜੁੜੇ ਆ ਤੇ ਬਦਲਾਅ ਤੇ ਆਉਂਦਾ ਹੀ ਹੈ ਜ਼ਿੰਦਗੀ ਦੇ ਵਿੱਚ। ਸਭ ਤੋਂ ਵਧੀਆ ਗੱਲ ਹੈ ਕਿ ਜੋ ਮੰਗਦੇ ਆ ਉਹ ਮਿਲ ਰਿਹਾ ਚੁਪਹਿਰਾ ਸਾਹਿਬ ਤੇ ਆਉਣ ਨਾਲ।
ਅੱਛਾ, ਲੱਖਾਂ ਦੀ ਗਿਣਤੀ ਸੰਗਤ ਆਉਂਦੀ, ਕੀ ਕਹਿਣਾ ਚਾਹੋਗੇ?
ਬਸ ਜਿੰਨਾ ਜਿੰਨਾ ਦੇ ਘਰ ਖੁਸ਼ੀਆਂ ਆਉਣਗੀਆਂ, ਉਹਨਾਂ ਨੇ ਸ਼ੁਕਰਾਨਾ ਬਾਬਾ ਜੀ ਦਾ ਅਦਾ ਕਰਨ ਆਉਣਾ ਹੀ ਆਉਣਾ ਜੀ।
ਹਾਂਜੀ ਹਾਂਜੀ।
ਇਸ ਕਰਕੇ ਲੱਖਾਂ ਦੀ ਸੰਗਤ, ਗੁਰੂ ਮਹਾਰਾਜ ਦਾ ਪਿਆਰ ਆ ਜੀ, ਸੰਗਤ ਦਾ ਵੀ ਪਿਆਰ ਆ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਉਹੀ ਹੈ ਕਿ ਜੇ ਕੋਈ ਵੀ ਬੰਦੇ ਦੀ ਮਨੋਕਾਮਨਾ ਉਹ ਆਪਣੇ ਬਾਬਾ ਜੀ ਦੇ ਦਰ ਤੇ ਆਣ ਕੇ ਪੂਰੀ ਕਰਨ, ਸ਼ੁਭਕਾਮਨਾ ਪੂਰੀਆਂ ਹੋਣਗੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਸਿਕਲੀ ਮੈਂ ਇੱਥੇ ਇੰਡੀਆ ਆਇਆ ਸੀ ਪਿਛਲੇ ਸਾਲ 9 ਦਸੰਬਰ 2023 ਨੂੰ, ਤੇ ਇੱਥੇ ਕੁਝ ਕਾਰਨ, ਕੋਈ ਵਜ੍ਹਾ ਨਾਲ ਮੈਂ ਇੱਥੇ ਫਸ ਗਿਆ ਤੇ ਹੁਣ ਤੱਕ ਵੀ ਮੈਂ ਇੰਡੀਆ ਤੋਂ ਵਾਪਸ ਆਪਣੇ ਸ਼ਹਿਰ ਨਹੀਂ ਜਾ ਸਕਿਆ।
ਕਿਹੜਾ ਸ਼ਹਿਰ ਹੈ ਤੁਹਾਡਾ?
ਲੰਡਨ ਤੋਂ।
ਅੱਛਾ ਜੀ।
ਤੇ ਬਸ ਅਰਦਾਸਾਂ ਕਰੀ ਜਾ ਰਿਹਾ ਗੁਰੂ ਕੇ ਤੇ ਪਾਠ ਕਰ ਰਿਹਾ ਤੇ ਬਸ ਹੁਣ ਇੱਥੇ ਬਾਬਾ ਦੀਪ ਸਿੰਘ ਜੀ ਦੇ ਸਰਾਂ ਤੇ ਆਇਆ ਤੇ ਸੱਚੇ ਮਨ ਨਾਲ ਅਰਦਾਸ ਕੀਤੀ, ਵਾਹਿਗੁਰੂ ਮੇਰਾ ਦੁੱਖ ਦੂਰ ਕਰ ਤੇ ਮੈਨੂੰ ਆਪਣੇ ਘਰ ਪਰਿਵਾਰ ਦੇ ਘਰ ਭੇਜੇ।
ਤੇ ਹੁਣ ਹੋ ਗਿਆ ਕੰਮ ਜੀ?
ਤੇ ਨਹੀਂ, ਹਲੇ ਵੀ ਬਸ ਅਰਦਾਸ ਕੀਤੀ ਹੈ ਤੇ ਹਾਂ, ਅੱਧਾ ਕੰਮ ਹੋ ਗਿਆ, ਬਸ ਅਬ ਰੱਬ ਆਪਣੇ ਘਰ ਪਰਿਵਾਰ ਦੇ ਘਰ ਭੇਜੇ ਕਿ ਇੱਥੇ ਮੈਂ 14 ਮਹੀਨੇ ਪਤਾ ਨਹੀਂ ਹੋ ਗਏ ਇੰਡੀਆ ਦੇ ਘਰ ਫਸੇ ਹੋਇਆ ਮੈਂ।
ਅੱਧਾ ਕੰਮ ਹੋ ਗਿਆ, ਥੋੜਾ ਰਹਿ ਗਿਆ। ਅੱਛਾ, ਕੀ ਕਾਰਨ ਰਿਹਾ ਸੀ ਇੱਥੇ?
ਕਾਰਨ ਹੁਣ ਮੀਡੀਆ ਨੂੰ ਨਹੀਂ ਦੱਸ ਸਕਦਾ।
ਜੀ ਅੱਛਾ, ਤੇ ਇੱਥੇ ਆ ਕੇ ਹੱਲ ਹੋ ਗਿਆ ਮਸਲਾ?
ਬਸ ਅਰਦਾਸ ਅੱਜ ਹੀ ਕੀਤੀ ਹੈ ਤੇ ਦੇਖਦੇ ਹਾਂ ਰੱਬ ਸੁਣੇਗਾ।
ਕੀ ਕਹਿਣਾ ਚਾਹੁੰਦੇ ਹੋ ਇਸ ਜਗ੍ਹਾ ਬਾਰੇ?
ਤੇ ਇਤਨੇ ਲੱਖਾਂ ਕਰੋੜਾਂ ਸਿੰਘ ਸੰਗਤ ਆਈ ਏ, ਉਹਨਾਂ ਦਾ ਦੁੱਖ ਦੂਰ ਕੀਤਾ ਹੈ ਰੱਬ ਨੇ, ਵਾਹਿਗੁਰੂ ਜੀ ਨੇ, ਤੇ ਮੇਰਾ ਵੀ ਦੁੱਖ ਦੂਰ ਕਰੇਗਾ।
ਹੋਇਆ ਦੁੱਖ ਦੂਰ ਹੋਏਗਾ, ਦੁੱਖ ਦੂਰ ਕਰੇਗਾ, ਵਿਸ਼ਵਾਸ ਹੈ ਤੁਹਾਨੂੰ ਪੂਰਾ?
ਹਾਂਜੀ। ਹਾਂਜੀ, ਬਿਲਕੁਲ, ਕਿਉਂਕਿ ਸੰਗਤ ਨੇ ਸਾਰਿਆਂ ਨੇ ਕਿਹਾ ਕਿ ਸਾਡਾ ਵੱਡੇ ਵੱਡੇ ਕੰਮ ਤਾਰ ਲੇਤਾ ਹੈ ਗੁਰੂ ਜੀ ਨੇ ਤੇ ਤੇਰਾ ਕੰਮ ਕੀ ਹੈ, ਉਹ ਤੂੰ ਵਾਪਸ ਚਲਾ ਜਾਏਗਾ। ਮੈਂ ਕਿਹਾ ਚਲੋ।
ਅੱਛਾ, ਤੇ ਕੀ ਕਹਿਣਾ ਚਾਹੋਗੇ ਜਿਹੜੀਆਂ ਇੰਨੀ ਸੰਗਤ ਆਉਂਦੀ ਹੈ, ਯੂਕੇ 'ਚ ਤਾਂ ਨਹੀਂ ਹੁੰਦੀ ਇੰਨੀ ਸੰਗਤ ਹੈ, ਤੇ ਇੱਥੇ ਕੀ ਕਹਿਣਾ ਚਾਹੁੰਦੇ ਹੋ?
ਇੱਥੇ ਸੰਗਤ ਬਹੁਤ ਆਉਂਦੀ ਹੈ ਯੂਕੇ ਤੇ, ਇਤਨਾ ਸੰਗਤ ਸਾਨੂੰ ਤਾਂ ਪਤਾ ਹੈ ਇੰਡੀਆ ਦੀ ਪੋਪੂਲੇਸ਼ਨ ਦੇ ਹਿਸਾਬ ਨਾਲ, ਉਧਰ ਦੇ ਹਿਸਾਬ ਨਾਲ ਇਤਨੀ ਨਹੀਂ ਹੈ, ਪਰ ਇੱਥੇ ਸੰਗਤ ਦੇ ਨਾਲ ਮਿਲ ਕੇ ਹੋਰ ਇੱਕ ਭਾਵਨਾ ਹੋਰ ਮਜ਼ਬੂਤ ਹੋ ਜਾਂਦੀ ਹੈ।
ਜ਼ਿੰਦਗੀ ਨਿਰਾਸ਼ਾ ਸੀ, ਇੱਥੇ ਆ ਕੇ ਆਸ਼ਾ ਆ ਗਈ ਹੁਣ।
ਹਾਂ, ਮੇਰਾ ਮਨ ਬਹੁਤ ਖੁਸ਼ ਹੋਇਆ ਕਿ ਵਾਹਿਗੁਰੂ ਤੇਰਾ ਆਸਰਾ ਹੈ, ਤੂੰ ਆਪ ਹੀ ਜਾਣੇ ਜਾਣੇ ਜੋ ਕਰਨੇ ਤੇਰਾ ਹੁਕਮ ਹੈ।
ਕਿੰਨੀ ਉਮੀਦ ਹੈ ਇੱਥੇ ਕੰਮ ਹੋਏਗਾ?
100%, 100%।
ਹੈਂ? ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੱਛਾ, ਵਿਸ਼ਵਾਸ ਲੈ ਕੇ ਆਏ ਜੀ।
ਬਿਲਕੁਲ ਬਿਲਕੁਲ, ਸੰਗਤ ਨੇ ਕਿਹਾ ਹੈ, ਸੰਗਤ ਤੇ ਮੈਨੂੰ ਵਿਸ਼ਵਾਸ ਹੈ।
ਹਾਂ। ਹੂੰ
ਗੁਰੂ ਦੀ ਸੰਗਤ ਨੇ ਕਿਹਾ ਕਿ ਇੱਥੇ ਜੋ ਵੀ ਆਇਆ ਹੈ ਸਾਰੇ ਦੇ ਕੰਮ ਹੋਏ, ਤੇਰਾ ਕਿਉਂ ਨਹੀਂ ਹੋਏਗਾ?
ਹੂੰ
ਕੁਝ ਵੀ ਨਹੀਂ ਹੈ।
ਹੂੰ ਤੇ ਤੁਸੀਂ ਫਿਰ ਹੁਣ ਇੱਥੇ ਚੁਪਹਿਰਾ ਕੱਟਣ ਆਏ ਹੋ?
ਬਸ ਉਸ ਤੇ ਹਾਂਜੀ ਹਾਂਜੀ।
ਤੇ ਕਿੰਨੀ ਦੇਰ ਚੁਪਹਿਰਾ ਕੱਟਦੇ ਰਹੋਗੇ ਬਾਬੇ ਦਰ ਤੇ?
ਹੁਣ ਵਾਪਸ ਦਿੱਲੀ ਜਾ ਰਿਹਾ ਮੈਂ ਉੱਥੇ, ਤੇ ਅਗਲੇ ਐਤਵਾਰ ਫਿਰ ਆਵਾਂਗਾ ਤੇ ਫਿਰ ਪਾਠ ਕਰਾਂਗਾ।
ਹਾਂ। ਅੱਛਾ, ਮਤਲਬ ਪਰਮਾਤਮਾ ਕਰੇਗਾ ਕੰਮ ਫਿਰ,
ਹਾਂ, ਕਰੇਗਾ, 100% ਕਰੇਗਾ।
ਤੁਹਾਨੂੰ ਵਿਸ਼ਵਾਸ ਹੈ?
ਲੱਖਾਂ ਦਾ ਕਰੋੜਾਂ ਬੰਦੇ ਦਾ ਕਰ ਚੁੱਕੇ, ਮੈਂ ਕੀ ਚੀਜ਼ ਆ, ਮੇਰਾ ਵੀ ਕਰੇਗਾ।
ਹਾਂ। ਅੱਛਾ, ਪਰਮਾਤਮਾ ਤੇ ਬਹੁਤ ਵਿਸ਼ਵਾਸ ਹੈ ਬਾਬਾ ਦੀਪ ਸਿੰਘ ਤੇ।
ਹਾਂਜੀ, ਬਸ ਵਾਹਿਗੁਰੂ ਉਹਦੇ ਵਿੱਚ ਵਿਸ਼ਵਾਸ ਹੈ, ਉਹੀ ਕਰੇਗਾ, ਬਸ ਇਹੀ ਕਹਿਣਾ ਚਾਹੁੰਦਾ।
ਮਤਲਬ ਦੁਨੀਆ ਦਾ ਕੋਈ ਸ਼ਖਸ ਨਹੀਂ ਕਰ ਸਕਦਾ, ਸਿਰਫ ਪਰਮਾਤਮਾ।
ਦੇਖੋ, ਗੁਰੂ ਹੈ ਰਾਜੇ ਦਾ ਰਾਜਾ ਹੈ, ਮਹਾਰਾਜਾ ਦਾ ਮਹਾਰਾਜਾ ਹੈ, ਉਹੀ ਕਰੇਗਾ।
ਹਾਂ ਹਾਂ ਹਾਂ।
ਹਾਂ।
ਅੱਛਾ, ਦਿੱਲੀ ਤੋਂ ਚੁਪਹਿਰਾ ਕੱਟਣ ਆਉਂਦੇ ਹੋ ਹਰ ਐਤਵਾਰ?
ਹਾਂਜੀ, ਇਹ ਪਹਿਲਾ ਐਤਵਾਰ ਹੈ ਤੇ ਅਗਲੇ ਐਤਵਾਰ ਵੀ ਆਵਾਂਗਾ। ਹਾਂਜੀ।
ਤੇ ਹੋਰ ਥੱਲੇ ਆਓਗੇ ਲਗਾਤਾਰ?
ਹਾਂਜੀ, ਬਸ ਬਸ ਵਾਹਿਗੁਰੂ ਨੂੰ ਪਤਾ ਹੈ ਤੇ ਮੈਨੂੰ ਪਤਾ ਹੈ, ਅਰਦਾਸ ਕੀਤੀ ਹੈ, ਬਸ ਸੰਗਤ ਦਾ ਸਹਿਯੋਗ ਹੈ।
ਕੀ ਹੈ ਗੁਰੂ ਅੱਗੇ ਅਰਦਾਸ ਕੀਤੀ ਫਿਰ?
ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।